ਸਾਰਿਆਂ ਨੂੰ ਜੀ, ਹੋਰ ਸੁਣਾਓ, ਕਿੱਦਾਂ, ਠੀਕ ਹੋ? ਅੱਜ ਮੈਂ ਲੱਗੀ ਹਾਂ ਬੜੀਆਂ ਦੀ ਸਬਜ਼ੀ ਬਣਾਉਣ, ਵੱਡੀਆਂ ਵੱਡੀਆਂ ਬੜੀਆਂ, ਤੁਹਾਨੂੰ ਪਤਾ ਹੀ ਹੈ ਨਾ। ਤੇ ਫਿਰ ਇਹ ਹੈਗੇ ਨੇ ਆਲੂ ਕੱਟੇ ਵਿੱਚ ਥੋੜ੍ਹੇ ਜਿਹੇ ਮਟਰ ਤੇ ਇਹ ਇੱਕ ਟਮਾਟਰ, ਠੀਕ ਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਬਣਾ ਕੇ ਸਬਜ਼ੀ। ਆਲੂ ਜੀ ਉਹਨੂੰ ਮੈਂ ਕੁੱਟ ਲਈਆਂ, ਬੜੀਆਂ ਥੋੜ੍ਹੀਆਂ ਪੀਸ ਲਈਆਂ, ਠੀਕ ਆ ਜੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਵਿੱਚ ਇਹਦੇ ਤੜਕਾ, ਠੀਕ ਹੈ। ਇਹ ਮੈਂ ਤੜਕਾ ਸੀਗਾ ਸਾਰਾ ਵਿੱਚ ਪੀਸ ਲਿਆ ਸੀਗਾ ਤੇ ਪੀਸ ਕੇ ਵਿੱਚ ਮਤਲਬ ਕਿ ਵੀ ਲਸਣ, ਪਿਆਜ਼, ਅਦਰਕ, ਹਰੀ ਮਿਰਚ, ਠੀਕ ਆ ਜੀ। ਤੇ ਆਪਾਂ ਵਿੱਚ ਪਾ ਤਾ ਇਹਦੇ ਮਸਾਲਾ ਤੇ ਥੋੜ੍ਹਾ ਜਿਹਾ ਇਹ ਵੀ ਪਾ ਲੈਂਦੇ ਹਾਂ। ਮਸ਼ੀਨ ਵਿੱਚ ਥੋੜ੍ਹਾ ਜਿਹਾ ਲੱਗ ਜਾਂਦਾ, ਵਿੱਚ ਫਸ ਜਾਂਦਾ, ਇਹ ਥੋੜ੍ਹਾ ਜਿਹਾ ਕੱਢਦੇ ਹਾਂ ਆਪਾਂ, ਠੀਕ ਹੈ ਜੀ। ਥੋੜ੍ਹਾ ਜਿਹਾ ਪਾ ਲਿਆ ਵਿੱਚ ਆਪਾਂ ਨੇ ਜੀਰਾ ਜੀ, ਠੀਕ ਹੈ ਜੀ। ਭੁੱਜ ਜੂਗਾ ਵਿੱਚ, ਥੋੜ੍ਹਾ ਜਿਹਾ ਭੁੰਨ ਲਿਆ ਸੀ ਤੇ ਉਸ ਤੋਂ ਬਾਅਦ ਫਿਰ ਨਾ ਜੀਰਾ ਵੀ ਭੁੰਨ ਲੈਂਦੇ ਆਪਾਂ, ਠੀਕ ਹੈ ਜੀ। ਬੜੀਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ। ਵੈਸੇ ਅੰਮ੍ਰਿਤਸਰ ਤੋਂ ਲਿਆਂਦੀਆਂ ਹੋਈਆਂ ਨੇ ਅਸੀਂ, ਉੱਥੋਂ ਦੀਆਂ ਬੜੀਆਂ ਮਸ਼ਹੂਰ ਆ ਬੜੀਆਂ। ਮੈਂ ਮੱਥਾ ਟੇਕਣ ਗਈ ਸੀ ਹਰਿਮੰਦਰ ਸਾਹਿਬ ਜੀ, ਉੱਥੋਂ ਫਿਰ ਲਿਆਂਦੀ ਸੀ ਇਕੱਠੀਆਂ। ਆਲੂ ਜੀ ਹੋ ਗਿਆ ਬਰਾਊਨ। ਫਿਰ ਲਓ ਜੀ, ਇਹਦੇ ਵਿੱਚ ਪਾ ਦਿੰਦੀ ਹਾਂ ਮੈਂ ਟਮਾਟਰ। ਟਮਾਟਰ ਪਾ ਲਏ ਉਹਨਾਂ ਵਿੱਚ ਜੀ। ਹੁਣ ਆਪਾਂ ਪਾਉਂਦੇ ਹਾਂ ਨਮਕ ਲੋੜ ਅਨੁਸਾਰ, ਜਿੰਨੀ ਕੁ ਤੁਹਾਡੀ ਸਬਜ਼ੀ ਆ। ਮੈਂ ਤਾਂ ਹਿਸਾਬ ਨਾਲ ਹੀ ਪਾ ਦਿੰਦੀ ਹਾਂ ਜੀ, ਤੇ ਮੈਂ ਕੋਈ ਰੱਖਿਆ ਨਹੀਂ ਵੀ ਇੰਨਾ ਚਮਚਾ ਪਾਉਣਾ ਜਾਂ ਇਸ ਤਰ੍ਹਾਂ ਪਾਉਣਾ, ਠੀਕ ਹੈ ਜੀ। ਇਹ ਥੋੜ੍ਹੀ ਜਿਹੀ ਹੋ ਗਈ ਵਿੱਚ ਕਾਲੀ ਮਿਰਚ ਤੇ ਇਹ ਹੋ ਗਿਆ ਫਿਰ ਐਂਡ ਦੇ ਵਿੱਚ ਮਸਾਲਾ ਵੀ ਚਾਹੇ ਪਾ ਦਿਓ, ਕਈ ਲੋਕ ਬਾਅਦ 'ਚੋਂ ਪਾਉਂਦੇ ਨੇ, ਮੈਂ ਪਹਿਲਾਂ ਹੀ ਪਾ ਦਿੰਦੀ ਹਾਂ, ਠੀਕ ਹੈ ਜੀ। ਇਹ ਵੀ ਹੁਣ ਭੁੱਜ ਗਿਆ ਜੀ। ਵਿੱਚ ਆਪਾਂ ਪਾ ਦੇਣਾ ਥੋੜ੍ਹਾ ਜਿਹਾ ਪਾਣੀ, ਠੀਕ ਹੈ ਜੀ। ਪਾਣੀ ਨਾਲ ਫਿਰ ਘਿਓ ਛੱਡ ਦੂ। ਉਸ ਤੋਂ ਬਾਅਦ ਫਿਰ ਆਪਾਂ ਪਾ ਦਿੰਦੇ ਹਾਂ ਵਿੱਚ ਮਟਰ। ਥੋੜ੍ਹੀਆਂ ਜਿਹੀਆਂ ਬੜੀਆਂ ਪਹਿਲਾਂ ਭੁੰਨ ਲਾਂਗੇ, ਠੀਕ ਹੈ ਜੀ। ਤੇ ਬੜੀਆਂ ਨੂੰ ਰਾੜ ਲਾਂਗੇ, ਜਿਸ ਤਰ੍ਹਾਂ ਥੋੜ੍ਹੀਆਂ ਬੜੀਆਂ ਨੇ ਵਿੱਚ ਥੋੜ੍ਹੀਆਂ ਜਿਹੀਆਂ ਨੂੰ ਆਪਾਂ ਰਾੜ ਲਾਂਗੇ ਥੋੜ੍ਹਾ ਠਹਿਰ ਕੇ। ਇਹ ਪਾਣੀ ਗਰਮ ਰੱਖਿਆ ਹੋਇਆ, ਬਾਅਦ 'ਚ ਮੈਂ ਗਰਮ ਪਾਣੀ ਵਿੱਚ ਪਾ ਦੇਣਾ, ਠੀਕ ਹੈ ਜੀ। ਆਲੂ ਘਿਓ ਛੱਡਤਾ ਵਿੱਚ ਪਾ ਦਿੰਦੇ ਹਾਂ ਬੜੀਆਂ, ਇਹ ਵੀ ਥੋੜ੍ਹੀਆਂ ਜਿਹੀਆਂ ਹੁਣ ਇਹਦੇ ਵਿੱਚ ਫਰਾਈ ਹੋ ਜਾਣਗੀਆਂ ਵਧੀਆ। ਫਿਰ ਪਾ ਦਾਂਗੇ ਆਪਾਂ ਆਲੂ ਮਟਰ, ਮਿਕਸ ਦੀ ਸਬਜ਼ੀ ਬਣੂਗੀ, ਬਹੁਤ ਟੇਸਟੀ ਬਣਦੀ ਹੈ। ਬਾਅਦ 'ਚ ਧਨੀਆ ਪਾ ਦਾਂਗੇ ਤੇ ਟੇਸਟੀ ਬਣਦੀ ਹੈ ਵਧੀਆ। ਤੇ ਖਾਓ ਸਬਜ਼ੀ, ਰੋਟੀ ਦੇ ਨਾਲ ਬਹੁਤ ਵਧੀਆ ਲੱਗਦੀ ਹੈ। ਬਸ ਲਾਲ ਹੋ ਚੱਲੀ ਆ, ਦੇਖੋ ਜੀ, ਆਹ ਲਾਲ ਹੋ ਚੱਲਿਆ ਮਸਾਲਾ, ਲਾਲ ਹੋ ਗਿਆ, ਬਹੁਤ ਵਧੀਆ।
ਹੁਣ ਇਹਨੂੰ ਥੋੜ੍ਹਾ ਜਿਹਾ ਹੋਰ ਹੋਣ ਦਿਓ। ਆਲੂ ਜੀ, ਤੇ ਹੁਣ ਆਪਾਂ ਲੱਗੇ ਵਿੱਚ ਮਟਰ ਪਾਉਣ। ਇਹ ਵੀ ਥੋੜ੍ਹੇ ਜਿਹੇ ਪਾਉਣ ਲੱਗੇ, ਆਲੂ ਤੇ ਮਟਰ, ਠੀਕ ਹੈ। ਤੇ ਬਸ ਬਸ ਸਬਜ਼ੀ ਤਿਆਰ, ਵਿੱਚ ਪਾਣੀ ਪਾ ਦੇਣਾ ਆਪਾਂ ਨੇ। ਆਹ ਲਓ ਜੀ, ਇਹ ਪਾਣੀ ਹੋ ਗਿਆ ਗਰਮ ਤੇ ਆਪਾਂ ਲੋੜ ਅਨੁਸਾਰ ਬਸ ਸੀਟੀਆਂ ਬਣਾਉਣੀਆਂ, ਸੀਟੀਆਂ ਮਰਵਾ ਲਓ ਤੁਸੀਂ ਦੋ ਕੁ ਆਪਣੀਆਂ ਇਹਦੀਆਂ। ਜੇ ਮਤਲਬ ਇਸ ਤਰ੍ਹਾਂ ਹੀ ਬਣਾਉਣੀ ਆ ਤਾਂ ਤੁਸੀਂ ਇਸ ਤਰ੍ਹਾਂ ਹੀ ਬਣਾ ਲਓ, ਠੀਕ ਹੈ। ਇਹ ਤੁਹਾਡੀ ਮਨ ਖੁਸ਼ੀ ਆ, ਜਿਵੇਂ ਕਿ ਤੁਹਾਨੂੰ ਮਤਲਬ ਠੀਕ ਲੱਗਦੀ ਆ। ਲਓ ਜੀ, ਬਸ ਉਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਸਬਜ਼ੀ ਤਿਆਰ ਹੋ ਜਾਂਦੀ ਆ ਬਣ ਕੇ ਵੀ ਆਲੂ ਕੱਚੇ ਨੇ ਜਾਂ ਕਿਸ ਹਿਸਾਬ ਦੇ ਆ, ਠੀਕ ਹੈ ਜੀ। ਆਲੂ ਵਿੱਚ ਪਾਣੀ ਵੈਸੇ ਤਾਂ ਉਹਦੀ ਰੂਹ ਸੂਹੇ ਵਧੀਆ ਲੱਗਦੀ ਹੈ ਵੀ ਸਬਜ਼ੀ। ਬਸ ਇਸ ਤਰ੍ਹਾਂ ਆਲੂ ਬਣੀ ਸਬਜ਼ੀ। ਮੈਂ ਤਾਂ ਵੈਸੇ ਸੀਟੀ ਵੀ ਮਰਵਾ ਲੈਂਦੀ ਹਾਂ ਸਬਜ਼ੀ ਦੀ, ਅਤੇ ਬਾਕੀ ਜੇ ਕਈ ਜਿਸ ਤਰ੍ਹਾਂ ਵੀ ਸੀਟੀ ਨਹੀਂ ਮਰਵਾਉਂਦੇ, ਇਸ ਤਰ੍ਹਾਂ ਹੀ ਬਣਵਾਉਂਦੇ ਨੇ, ਮਤਲਬ ਕਿ ਵੀ ਸੀਟੀ ਤੋਂ ਬਗੈਰ, ਅਤੇ ਇਸ ਤਰ੍ਹਾਂ ਢੱਕ ਦਿੰਦੇ ਨੇ ਕਈ ਵਾਰ ਇਸ ਤਰ੍ਹਾਂ, ਠੀਕ ਆ ਜੀ। ਅਤੇ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਸਬਜ਼ੀ, ਸਿੰਪਲ ਘਰੇਲੂ ਸਬਜ਼ੀ। ਅਤੇ ਬਾਕੀ ਛੋਟਾ ਜਿਹਾ ਬਲੌਗ ਬਣਾਇਆ ਅਤੇ ਦੱਸਿਓ ਮੈਨੂੰ ਤੁਹਾਡੀ ਆਪਣੀ Pammi Dhaliwal. ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ ਜੀ ਵੀ ਕਿਸ ਤਰ੍ਹਾਂ ਦੇ ਤੁਹਾਨੂੰ ਮੇਰੇ ਬਲੌਗ ਲੱਗਦੇ ਨੇ। ਸਿੰਪਲ ਜਿਹੇ ਬਣਾਉਂਦੀ ਹਾਂ, ਸਿੱਧੇ ਸਾਦੇ ਜਿਹੇ ਬਣਾਉਂਦੀ ਹਾਂ, ਮਤਲਬ ਕੋਈ ਜ਼ਿਆਦਾ ਉਹ ਨਹੀਂ, ਮੈਨੂੰ ਆਲਸਾ ਨਹੀਂ ਆਉਂਦਾ ਹੈਗਾ। ਸਿੰਪਲ ਸਬਜ਼ੀ ਜਿਵੇਂ ਆਪ ਪਿੰਡਾਂ 'ਚ ਬਣਾਉਂਦੇ ਨੇ, ਸਿੰਪਲ ਸਿੱਧੀਆਂ ਸਾਦੀਆਂ, ਕੋਈ ਜ਼ਿਆਦਾ ਮਸਾਲੇ ਨਹੀਂ ਵਿੱਚ ਮੈਂ ਪਾਉਂਦੀ, ਬਸ ਹਲਕੇ ਫੁਲਕੇ ਜਿਹੇ ਮਸਾਲੇ ਪਾਉਣੇ ਨੇ, ਸਿੰਪਲ ਜਿਹੇ ਸਿੱਧੇ ਜਿਹੇ ਸਿੱਧੀ ਸਾਦੀ ਸਬਜ਼ੀ ਬਣਾ ਲੈਂਦੀ ਹਾਂ। ਅਤੇ ਮੈਂ ਤਾਂ ਸੋਚਦੀ ਹਾਂ ਵੀ ਇਹਦੀ ਸੀਟੀ ਮਰਵਾ ਲਵਾਂ, ਜਲਦੀ ਬਣ ਜੂਗੀ, ਨਾਲ ਤਾਂ ਆਪਣੇ ਗੈਸ ਦਾ ਖਰਚਾ ਘੱਟ ਹੋਏਗਾ, ਠੀਕ ਹੈ ਨਾ। ਅਤੇ ਇਹਦੇ ਵਿੱਚ ਇੱਕ ਆਪਾਂ ਨੂੰ ਇਹ ਫਾਇਦਾ ਵੀ ਆਪਣਾ ਸਿਲੰਡਰ ਬਚ ਜੂਗਾ, ਠੀਕ ਹੈ ਨਾ। ਅਤੇ ਇਹ ਫਿਰ ਮੈਂ ਸ਼ਾਮ ਦੇ ਟਾਈਮ ਚਟਨੀ ਵੀ ਤਿਆਰ ਕਰੀ ਆ, ਪੁਦੀਨਾ ਹੈ, ਮਿਰਚਾਂ, ਧਨੀਆ, ਥੋੜ੍ਹਾ ਜਿਹਾ ਅਦਰਕ ਵੀ ਪਾਇਆ। ਅਤੇ ਹੁਣ ਪਿਆਜ਼ ਲੱਗੇ ਹੋਏ ਨੇ ਹਰੇ, ਉਹ ਵੀ ਲੈ ਕੇ ਆਉਂਗੀ। ਹਰੇ ਪਿਆਜ਼ ਵੀ ਆਪਾਂ ਵਿੱਚ ਪਾ ਲਾਂਗੇ ਅਤੇ ਨਾਲ ਚਟਨੀ ਹੋ ਜੂਗੀ ਅਤੇ ਮਤਲਬ ਵਧੀਆ ਬਣੂਗੀ ਸਬਜ਼ੀ। ਆਹ ਲਓ ਜੀ, ਸਬਜ਼ੀ ਬਣ ਕੇ ਹੋ ਗਈ ਮੇਰੀ ਤਿਆਰ, ਬਹੁਤ ਵਧੀਆ ਐਨ ਫਸਟ ਕਲਾਸ। ਅਤੇ ਆਲੂ ਖਾਓ, ਆਲੂ ਬੜੀਆਂ। ਅਤੇ ਉਸ ਤੋਂ ਬਾਅਦ ਮੈਂ ਪੱਟ ਕੇ ਲੈ ਕੇ ਆਈ ਹਾਂ ਪਿਆਜ਼, ਅਤੇ ਆਹ ਦੇਖੋ, ਉਹ ਮੈਂ ਬਾਹਰ ਲੈ ਕੇ ਨਹੀਂ ਜਾ ਸਕੀ ਕਿਉਂਕਿ ਬਾਹਰ ਬਾਰਿਸ਼ ਪੈ ਰਹੀ ਆ। ਅਤੇ ਇਹ ਫਿਰ ਮੈਂ ਚਟਣੀ ਵਿੱਚ ਪਾਉਂਗੀ। ਦੋ ਲੱਗ ਪਿਆਜ਼ ਛੋਟੇ ਛੋਟੇ ਲੱਗੇ ਹੋਏ ਨੇ। ਅਤੇ ਆਪਾਂ ਮਤਲਬ ਕਿ ਵੀ ਇੱਧਰ ਤੁਹਾਨੂੰ ਦਿਖਾ ਦਿੰਦੇ, ਥੋੜ੍ਹਾ ਦੂਰ ਪੈ ਰਿਹਾ, ਥੋੜ੍ਹੇ ਜਿਹੇ ਹੋਰ ਸੇਕ ਜਿਹਾ ਲੱਗ ਜਾਵੇ ਨਾ। ਅਤੇ ਆਹ ਲਓ ਜੀ, ਸਬਜ਼ੀ ਆਪਣੀ ਹੋ ਗਈ ਤਿਆਰ ਬਣ ਕੇ ਵਧੀਆ।
ਨਹੀਂ ਤੇ ਬਾਹਰ ਬਾਰਿਸ਼ ਪੈ ਰਹੀ ਸੀ, ਮੈਂ ਤੁਹਾਨੂੰ ਪਿਆਜ਼ ਵੀ ਦਿਖਾਉਂਦੀ ਲੱਗੇ ਹੋਏ। ਤੇ ਹੁਣ ਇਹਨਾਂ ਨੂੰ ਸਵਾਰੂੰਗੀ ਤੇ ਵਿੱਚ ਪਾਉਂਗੀ ਤੇ ਫਿਰ ਆਪਾਂ ਚਟਣੀ ਵੀ ਕੁੱਟ ਲਾਂਗੇ, ਠੀਕ ਹੈ ਜੀ। ਤੇ ਸਬਜ਼ੀ ਬਣ ਕੇ ਤਿਆਰ ਹੋ ਗਈ। ਆ ਜਾਓ ਤੁਸੀਂ ਵੀ ਖਾਓ ਆਲੂ ਬੜੀਆਂ ਦੀ ਸਬਜ਼ੀ ਵਧੀਆ। ਥੋੜ੍ਹਾ ਜਿਹਾ ਸੇਕ ਰਹਿੰਦਾ, ਮੈਂ ਕਿਹਾ ਥੋੜ੍ਹਾ ਜਿਹਾ ਹੋਰ, ਮੈਨੂੰ ਆਲੂ ਥੋੜ੍ਹੇ ਕੱਚੇ ਲੱਗੇ ਨੇ, ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਨੂੰ ਧੋ ਲੈਂਦੇ ਹਾਂ, ਸਵਾਰ ਲੈਂਦੇ ਹਾਂ ਪਿਆਜ਼ਾਂ ਨੂੰ ਨਾ, ਕਿਉਂਕਿ ਜ਼ਿਆਦਾ ਹੁਣ ਮਿੱਟੀ ਬਹੁਤ ਲੱਗੀ ਹੋਈ ਆ। ਦੇਖੋ ਕਿਹੜੇ ਮੈਂ ਲਗਾਏ ਹੋਏ ਸੀ ਇੱਧਰ, ਬਾਹਰ ਲਾਏ ਹੋਏ ਨੇ ਸਾਡੇ, ਲੱਗੇ ਹੋਏ ਨੇ। ਆਪਾਂ ਸਾਡੇ ਤਾਂ ਮਤਲਬ ਪਿੰਡਾਂ 'ਚ ਇਹਨੂੰ ਭੁੰਖਾਂ ਕਹਿੰਦੇ ਨੇ ਵੀ ਭੁੰਖਾਂ ਨੇ, ਕਿਉਂਕਿ ਇਹ ਵੀ ਆਪਾਂ ਵਿੱਚ ਹੀ ਪਾਉਣੀਆਂ ਨੇ। ਆਹ ਦੇਖੋ, ਇਹ ਸਾਰਾ ਕੁਝ ਵਿੱਚ ਹੀ ਮਿਕਸ ਕਰਨਾ, ਕੱਟ ਕੇ ਮਿਕਸੀ 'ਚ ਫਿਰ ਪਾ ਲਾਂਗੇ, ਜਿਹੜਾ ਕੁੰਡੀ ਸੋਟੇ ਨਾਲ ਰਗੜਦੇ ਸੀ ਹੈ ਨਾ ਜੀ। ਤੇ ਲੇਕਿਨ ਅਸੀਂ ਇਹਨੂੰ ਹੁਣ ਵਿੱਚ ਹੀ ਬਸ ਪੀਸ ਲੈਣਾ, ਵਿੱਚ ਨਮਕ ਪਾ ਦੇਣੀ ਆ, ਪੀਸ ਲੈਣਾ, ਬਣ ਗਈ ਚਟਣੀ। ਵਿੱਚ ਹੋਰ ਵੀ ਕੁਛ ਪਾ ਲਓ, ਨਾਰਦਾਨਾ ਪਾ ਲਓ ਤੁਸੀਂ, ਜੋ ਹੋਰ ਵੀ ਕੁਛ ਪਾਉਣਾ ਕੁਛ ਵੀ ਪਾ ਸਕਦੇ, ਤੁਹਾਡੀ ਆਪਣੀ ਪਸੰਦ ਆ। ਲੇਕਿਨ ਵੀ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਆ। ਆਹ ਦੇਖੋ, ਆਹ ਸਾਰਾ ਕੁਛ ਵਿੱਚ ਹੀ ਪਾਉਣਾ ਚਟਣੀ ਦੇ, ਦੇਖ ਲਓ ਤੁਸੀਂ। ਅੱਜ ਕੱਲ੍ਹ ਤਾਂ ਬਹੁਤ ਵਧੀਆ ਲੱਗਦੀ ਆ, ਅਪ੍ਰੈਲ ਤੱਕ, ਮਾਰਚ ਤੱਕ ਮਤਲਬ ਚਟਨੀ ਬਹੁਤ ਟੇਸਟੀ ਲੱਗਦੀ ਆ। ਆਹ ਛੋਟੇ ਛੋਟੇ ਹੁਣ ਪਿਆਜ਼ ਨੇ, ਆਹ ਦੇਖੋ, ਇਹ ਵੀ ਮੈਂ ਵਿੱਚ ਕੱਟ ਲਿਆ। ਦੋ ਦੋ ਦਿਨ ਤਾਂ ਆਪਣੇ ਆਰਾਮ ਨਾਲ ਲੰਘ ਜਾਂਦੇ ਨੇ ਚਟਨੀ ਨਾਲ, ਦੋ ਤਿੰਨ ਦਿਨ ਨਾ। ਤੇ ਦਾਲ ਨਾਲ ਬਹੁਤ ਵਧੀਆ ਲੱਗਦੀ ਹੈ ਚਟਨੀ, ਖਾਓ ਹਰੇ ਪਿਆਜ਼ਾਂ ਦੀ। ਤੇ ਹਰੇ ਪਿਆਜ਼ ਵੀ ਪਾਏ ਨੇ, ਧਨੀਆ ਵੀ ਪਾਇਆ ਵਿੱਚ, ਥੋੜ੍ਹਾ ਜਿਹਾ ਅਦਰਕ ਵੀ ਪਾਇਆ, ਪੁਦੀਨਾ ਪਾਇਆ, ਪੁਦੀਨਾ ਵੀ ਲੱਗਿਆ ਹੋਇਆ ਸੀ ਸਾਡੇ, ਉਹ ਵੀ ਮੈਂ ਤੋੜਿਆ। ਸਾਰਾ ਮਿਕਸ ਕਰ ਲਿਆ ਜੀ ਮੈਂ। ਇਹ ਆਹ ਹੋ ਗਿਆ ਹੁਣ ਆਪਣਾ ਚਟਣੀ ਦਾ ਸਮਾਨ, ਤੇ ਵਿੱਚ ਨਮਕ ਪਾਉਣਾ, ਚਟਣੀ ਤਿਆਰ ਆ ਬਸ। ਕਿੰਨਾ ਕੁ ਟਾਈਮ ਲੱਗਣਾ ਹੁੰਦਾ। ਸਾਰਾ ਕੁਛ ਹੁਣ ਇਹ ਤਿਆਰ ਕਰ ਲਿਆ, ਧੋਤਾ ਸਵਾਰਿਆ ਪਿਆ ਮੇਰਾ। ਬਸ ਆਪਾਂ ਹੁਣ ਪੀਸਣੀ ਆ ਇਹ, ਪੀਸ ਕੇ ਵਿੱਚ ਨਮਕ ਪਾ ਕੇ ਬਾਕੀ ਜੋ ਤੁਸੀਂ ਪਾਉਣਾ ਪਾ ਲਓ। ਇੱਧਰੋਂ ਮੇਰੀ ਸਬਜ਼ੀ ਵੀ ਤਿਆਰ ਹੋ ਗਈ ਆ, ਲਓ ਜੀ, ਬਿਲਕੁਲ ਰੈਡੀ ਹੋ ਗਈ ਆ, ਠੀਕ ਆ ਜੀ। ਚਲੋ ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਮੇਰਾ ਸਮਾਨ ਹੋ ਗਿਆ ਤਿਆਰ ਤੇ ਆਪਾਂ ਹੁਣ ਸ਼ਾਮ ਨੂੰ ਖਾਵਾਂਗੇ। ਸ਼ਾਮ ਦੀ ਰੋਟੀ ਪਾਣੀ ਹੋ ਗਈ ਤਿਆਰ, ਫੁਲਕੇ ਰਹਿ ਗਏ ਲਾਉਣ ਤੇ ਸਬਜ਼ੀ ਸੁਬਜ਼ੀ ਆਪਣੀ ਤਿਆਰ ਆ। ਚਟਨੀ ਮੈਂ ਹੁਣ ਕੁੱਟ ਲੈਣੀ ਆ, ਕੁੱਟ ਕੇ ਸ਼ਾਮ ਨੂੰ ਫਿਰ ਆਪਾਂ ਸਬਜ਼ੀ ਨਾਲ ਪ੍ਰਸ਼ਾਦੇ ਨਾਲ ਖਾਵਾਂਗੇ, ਠੀਕ ਹੈ ਜੀ। ਬਹੁਤ ਵਧੀਆ ਲੱਗਦੇ ਨੇ ਘਰ ਦੀ ਸਬਜ਼ੀ, ਰੋਟੀ ਘਰ ਦਾ ਖਾਓ। ਜੋ ਬਾਹਰ ਦੀਆਂ ਆਪਾਂ ਜ਼ਿਆਦਾ ਖਾਂਦੇ, ਬਰਗਰ ਖਾ ਲਿਆ, ਇਸ ਤਰ੍ਹਾਂ ਸਮਾਨ ਖਾ ਲਿਆ, ਉਹਦੇ ਨਾਲ ਆਪਾਂ ਬਿਮਾਰ ਹੋ ਜਾਂਦੇ ਹਾਂ, ਬੱਚੇ ਤਾਂ ਖਾਸ ਕਰਕੇ ਹੋ ਰਹੇ ਨੇ। ਇਸ ਕਰਕੇ ਤੁਸੀਂ ਘਰ ਦਾ ਹੀ ਖਾਣਾ ਖਾਓ ਫਰੈਸ਼, ਬਹੁਤ ਵਧੀਆ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਯੂਟਿਊਬ ਫੈਮਿਲੀ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।